ਅਸੀਂ ਜੋ ਉਹਨੂੰ ਆਖਿਆ ਵੀ ਅਸੀਂ ਪੁੱਛਣ ਜਾਂਦੇ ਹਾਂ, ਸਾਨੂੰ ਕਹਿੰਦੇ ਤੁਸੀਂ ਗਾਹਾਂ ਨਾ ਜਾਓ। ਮੈਂ ਕਿਹਾ ਭੱਜ ਜਾਣਗੇ, ਜੇ ਭਜਾਉਣੇ ਨੇ ਭੱਜਣਗੇ, ਅਸੀਂ ਤਾਂ ਪੁੱਛਣਾ ਹੀ ਹੈ ਵੀ ਤੁਹਾਡਾ ਸੁਧਾਰ ਹੋਇਆ ਕਿ ਨਾ ਹੋਇਆ। ਤੇ ਮੈਂ ਕਿਹਾ ਪੁੱਛਣੇ ਆ, ਕੁਛ ਨਹੀਂ ਕਹਿੰਦੇ, ਉਹ ਮਿਲਾਂਗੇ ਵੀ ਜੱਫੀ ਪਾ ਕੇ ਵੀ ਤੁਹਾਨੂੰ ਜੀ ਕਰਦਾ ਜੀ ਮਿਲਣ ਨੂੰ। ਉਹ ਨਾਲ ਦੀ ਨਾਲ ਬੋਰੀ ਬਿਸਤਰਾ ਜੀ ਉੱਥੇ ਦੇਖ ਲਿਆ ਸਾਨੂੰ ਤਿੰਨਾਂ ਨੂੰ, ਉੱਥੇ ਬੋਰੀ ਬਿਸਤਰਾ ਬਣੇ। ਮੈਂ ਕਿਹਾ ਗਏ ਮੰਨੇ ਦੋ ਮਿੰਟਾਂ ਚ ਹੁਣ। ਆ ਪੁੱਛ ਲਓ ਬਾਈ, ਉਹ ਖੜਿਆ, ਉਹ ਉਹਨੂੰ ਕਿਹਾ ਸੀ ਮੈਂ ਜਾਣਗੇ ਹੁਣ ਇਹ ਖੜਦੇ ਨਹੀਂ ਇੱਥੇ। ਉਹ ਕਹਿੰਦਾ ਜਾਂਦੇ ਨੇ, ਉਹ ਤਾਂ ਤੁਰੇ। ਮੈਂ ਕਿਹਾ ਗਏ ਬਸ ਹੁਣ।
ਘਾਟ ਆਈ ਜੀ, ਮੈਂ ਕਹਾ ਟਾਈਮ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਦੇਖਦਾ।
ਉਹਨਾਂ ਨੇ ਲਿਆਂਦੇ ਸੀ ਆਪਣੇ ਵਿੱਚ ਹੀ ਬੈਠੇ ਨੇ ਵਾਲਿਆਂ ਨੇ ਸਾਰਾ ਕੁਝ ਪ੍ਰਸ਼ਾਸਨ ਦਾ ਤੇ ਉਹਨਾਂ ਦਾ ਪਰਦੇ ਨੰਗੇ ਕਰਤੇ। ਹੁਣ ਆਓ ਜੀ, ਐਲਾਨ ਕਰੋ ਦਰਸ਼ਨ ਸਿੰਘ ਜੀ ਮਹਿਤਾ।
ਇੱਕ ਥੋੜੀ ਜਿਹੀ ਤੁਹਾਨੂੰ ਮੈਂ ਦੱਸਦਾ ਨਾ, ਜਿਹੜਾ ਆਪਣੇ ਕੋਲ ਮਸਲਾ ਸੰਘੇੜਿਆਂ ਵਾਲਾ, ਅੱਛਾ ਉੱਥੋਂ ਵਾਲਾ ਨਹਿਣੇ ਵਾਲਾ, ਮਾਰਦੀ ਵਾਲਾ ਆਇਆ ਪਿਆ, ਉਹਨਾਂ ਦੇ ਇਹਨਾਂ ਦੇ ਜ਼ਿਲ੍ਹੇ ਦਾ ਆਗੂ, ਜਦੋਂ ਉਹ ਮਸਲਾ ਆਪਾਂ ਵਾਹਨ ਤੇ ਕਬਜ਼ਾ ਕਰਨ ਤੋਂ ਪਹਿਲਾਂ ਆਪਣੇ ਇਕਾਈ ਹੈ ਨਹੀਂ ਸੀ ਉੱਥੇ। ਜਦੋਂ ਆੜ੍ਹਤੀਆ ਭੱਜ ਗਿਆ, ਪੈਸੇ ਦਾ ਜਵਾਬ ਦੇ ਗਿਆ, ਤਾਂ ਇਹਨਾਂ ਦਾ ਆਗੂ ਗਿਆ ਆਪਣੇ ਬੰਦੇ ਕੋਲੇ ਵੀ ਵੀਹ ਪਰਸੈਂਟ ਨਾਲ ਪੈਸੇ ਲੈ ਲਓ, ਮੈਂ ਦਵਾ ਦੇਣਾ ਤੁਹਾਨੂੰ। ਕਿਉਂ ਉਹਨੇ ਨੌਂ ਲੱਖ ਰੁਪਇਆ ਲੈ ਕੇ ਲਿਮਟ ਚੱਕੀ ਤੇ ਤੋਂ ਉਸੇ ਪਿੰਡ ਦਾ ਵਾਸੀ ਆ ਉਹ, ਤੇ ਉਹ ਆਪਣੇ ਬੰਦਿਆਂ ਨੂੰ ਕਹਿੰਦਾ ਸੀ ਵੀ ਵੀਹ ਪਰਸੈਂਟ ਨਾਲ ਪੈਸੇ ਲੈ ਲਓ, ਮੈਂ ਦਵਾ ਦੇਣਾ ਤੁਹਾਨੂੰ। ਤੇ ਵਿੱਚੋਂ ਕੀ ਗੋਲ ਮੋਲ ਘਾਲਾ ਮਾਲਾ ਸੀ ਉਹ ਰੱਬ ਜਾਣਦਾ। ਇਹ ਇਹਨਾਂ ਦੀਆਂ ਨੀਤੀਆਂ ਇਹੋ ਜਿਹੀਆਂ ਨੇ ਵੀ ਆਪਦੇ ਘਰ ਭਰਨ ਨੂੰ ਨੇ ਤੇ ਸਾਡੇ ਵਾਲਾ ਕੰਮ ਨਹੀਂ ਇਹ ਕਰੋ ਖਰਚੇ ਕਰਕੇ। ਸੋ ਇਸ ਗੱਲ ਦਾ ਧਿਆਨ ਰੱਖਣਾ ਗਾ ਸਾਰਿਆਂ ਨੇ, ਕਿਉਂਕਿ ਅੱਜ ਆਪਾਂ ਇਸ ਧਰਨੇ ਨੂੰ ਮੁਲਤਵੀ ਕਰਕੇ, ਕਿਉਂ ਕੱਲ ਨੂੰ ਵਿਸਾਖੀ ਆ, ਸਾਰੇ ਪਿੰਡਾਂ ਨੇ, ਸਾਰੇ ਸਾਥੀਆਂ ਨੇ ਵਿਸਾਖੀ ਦੇਖਣੀ ਆ, ਤੇ ਕੱਲ ਨੂੰ ਦੋ ਕੁ ਪਿੰਡ ਦੀ ਡਿਊਟੀ ਲਾ ਦਿਓ, ਇੱਥੇ ਆ ਜਾਣਾ। ਠੀਕ ਹੈ, ਧੰਨਵਾਦ ਗੁਰਜੰਟ ਸਿੰਘ। ਤੇ ਚੌਦਾਂ ਨੂੰ ਵਾਪਸੀ ਹੋਣੀ ਆ, ਤੇ ਆਪਾਂ ਐਲਾਨ ਕਰਦੇ ਹਾਂ ਪੰਦਰਾਂ ਤਰੀਕ ਨੂੰ ਇਸ ਪੁਲਿਸ ਪ੍ਰਸ਼ਾਸਨ ਦੀ।